ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਬਲਜੀਤ ਸਿੰਘ, ਖੇਤੀ ਬਾਤਾਂ ਚੈਨਲ ਤੋਂ ਤੁਹਾਡਾ ਸਵਾਗਤ ਹੈ ਜੀ। ਕਿਸਾਨ ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਉਹਨਾਂ ਕਿਸਾਨ ਦੋਸਤਾਂ ਵਾਸਤੇ ਹੈ ਜਿਹੜੇ ਕਿਸਾਨ ਦੋਸਤ ਆਪਣੇ ਖੇਤ ਦੇ ਵਿੱਚ ਜਾਂ ਘਰ ਦੇ ਆਲੇ ਦੁਆਲੇ ਫਲਦਾਰ ਬੂਟੇ ਲਾਉਣਾ ਚਾਹੁੰਦੇ ਆ। ਇਹ ਕਿਸਾਨ ਦੋਸਤੋ, ਜਿਹੜੇ ਤੁਸੀਂ ਬੂਟੇ ਦੇਖ ਰਹੇ ਆ, ਇਹ ਸੇਬ ਦੇ ਬੂਟੇ ਆ ਜੀ ਤੇ ਟਿਸ਼ੂ ਕਲਚਰ ਵਾਲੇ ਬੂਟੇ ਜੀ ਇਹ। ਕਿਸਾਨ ਦੋਸਤੋ, ਜਿਵੇਂ ਆਪਾਂ ਲਗਭਗ ਸਾਰੇ ਹੀ ਜਾਣਦੇ ਹਾਂ ਵੀ ਜਿਹੜਾ ਆਮ ਆਪਣੇ ਸੇਬ ਆਉਂਦਾ ਹੈ ਪੰਜਾਬ ਦੇ ਵਿੱਚ, ਉਹ ਲਗਭਗ ਜ਼ਿਆਦਾ ਕਸ਼ਮੀਰ ਤੋਂ ਹੀ ਆਉਂਦਾ। ਆਪਾਂ ਕਹਿੰਦੇ ਵੀ ਕਸ਼ਮੀਰ ਦਾ ਸੇਬ ਹੈ, ਆਮ ਦੁਕਾਨਦਾਰ ਵੀ ਆਪਾਂ ਨੂੰ ਕਹਿੰਦੇ ਵੀ ਕਸ਼ਮੀਰ ਦਾ ਸੇਬ ਹੈ ਇਹ, ਤੇ ਆਪਾਂ ਬਹੁਤ ਚਾਹ ਕੇ ਲੈਂਦੇ ਹਾਂ। ਕਿਸਾਨ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਬੂਟੇ ਜਿਹੜੇ ਦੋਨੋਂ ਆਪਣੇ ਆ, ਇਹ ਲਗਭਗ ਦੋ ਸਾਲਾਂ ਦੇ ਹੋ ਗਏ ਆ ਤੇ ਇਹ ਟਿਸ਼ੂ ਕਲਚਰ ਵਾਲੇ ਬੂਟੇ ਆ ਜੀ। ਇਹਨਾਂ ਬੂਟਿਆਂ ਨੂੰ ਸਪੈਸ਼ਲ ਹੀ ਗਰਮ ਜਲਵਾਯੂ ਵਾਸਤੇ ਬਣਾਇਆ ਗਿਆ ਹੈ ਤਾਂ ਜੋ ਕਿ ਇਹ ਗਰਮੀ ਨੂੰ ਸਹਾਰ ਸਕਣ ਤੇ ਇੱਥੇ ਹੋ ਸਕਣ। ਲਗਭਗ ਇਹ ਦੋ ਸਾਲ ਦੇ ਬੂਟੇ ਆ। ਇਹਨਾਂ ਨੇ ਤੁਸੀਂ ਦੇਖ ਸਕਦੇ ਵੀ ਫਲ ਐਤਕੀ ਬਹੁਤ ਜ਼ਿਆਦਾ ਚੱਕਿਆ। ਵੈਸੇ ਜਿਹੜਾ ਫਲਾਵਰਿੰਗ ਪਹਿਲਾਂ ਜ਼ਿਆਦਾ ਆਈ ਸੀ ਤੇ ਕੁਛ ਫਲਾਵਰਿੰਗ ਦੀ ਜਿਹੜੇ ਫੁੱਲ ਡਿੱਗ ਪਏ ਆ ਤੇ ਕੁਛ ਆ ਤੁਸੀਂ ਦੇਖ ਸਕਦੇ ਆ ਇਹ ਜਿਹੜੇ ਫਰੂਟ ਆ ਬਣੇ ਵੀ ਆਉਂਦੇ ਆ। ਚਮਕੌਰ ਵੀਰ, ਥੋੜ੍ਹਾ ਜਿਹਾ ਨੇੜੇ ਕਰਕੇ ਦਿਖਾ ਦੇ। ਆਹ ਦੇਖੋ ਜੀ, ਇਹਨਾਂ ਬੂਟੇ ਸਾਰੇ ਭਰੇ ਪਏ ਆ। ਇਹ ਦੋ ਵੈਰਾਈਟੀਆਂ ਜੀ, ਇੱਕ ਅੰਨਾ ਹੈ ਜੀ ਤੇ ਦੂਜੀ ਹੈਗੀ ਹੈ ਗੋਲਡਨ ਡੋਰਸਟ। ਇਹ ਦੋਨੋਂ ਵੈਰਾਈਟੀਆਂ ਹੀ ਕਿਸਾਨ ਦੋਸਤੋ ਤੁਹਾਨੂੰ ਇਕੱਠੀਆਂ ਲਾਉਣੀਆਂ ਪੈਣਗੀਆਂ, ਕਿਉਂਕਿ ਇਹ ਆਪਸ ਵਿੱਚ ਦੀ ਜਦੋਂ ਪੋਲੀਨੇਸ਼ਨ ਕਰਦੇ ਤਾਂ ਫੇਰ ਹੀ ਫਲ ਚੱਕਦੇ। ਜੇਕਰ ਤੁਸੀਂ ਸਿੰਗਲ ਬੂਟਾ ਲਾਓਗੇ ਤਾਂ ਕਿਸਾਨ ਦੋਸਤੋ ਇਹਨਾਂ ਬੂਟਿਆਂ ਨੇ ਫਲ ਨਹੀਂ ਚੱਕਣਾ ਤੇ ਤੁਹਾਡੀ ਜਿਹੜੀ ਮਿਹਨਤ ਆ ਉਹ ਵਿਅਰਥ ਜਾਊਗੀ। ਇਸ ਕਰਕੇ ਜਿਹੜੇ ਕਿਸਾਨ ਭਰਾ ਸੇਬ ਦੇ ਬੂਟੇ ਲਾਉਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਕਿਸਾਨ ਦੋਸਤੋ, ਜੇਕਰ ਤੁਸੀਂ ਬੂਟੇ ਲਾਉਣੇ ਤਾਂ ਦੋ ਬੂਟੇ ਲਾਓ ਤੇ ਇਹ ਹੁਣ ਆਪਣੇ ਪੰਜਾਬ ਦੇ ਵਿੱਚ ਹੋ ਜਾਂਦੇ ਆ ਲਗਭਗ। ਤੇ ਬਾਕੀ ਕਿਸਾਨ ਦੋਸਤੋ, ਇਹਨਾਂ ਦੀ ਹਜੇ ਜਿਹੜੀ ਸਟੇਜ ਹੈ ਉਹ ਹਜੇ ਫਰੂਟ ਬਿਲਕੁਲ ਛੋਟਾ ਹੈ। ਜਦੋਂ ਫਰੂਟ ਇਹ ਪੂਰਾ ਤਿਆਰ ਹੋ ਗਿਆ, ਤੁਹਾਨੂੰ ਉਹਦੇ ਬਾਰੇ ਵੀ ਉਦੋਂ ਵੀ ਇਹ ਵੀਡੀਓ ਸ਼ੇਅਰ ਕਰਾਂਗੇ ਵੀ ਇਹਦਾ ਲਗਭਗ ਕੀ ਰਿਜ਼ਲਟ ਰਿਹਾ। ਤੇ ਬਾਕੀ ਆਪਾਂ ਮਿਲਦੇ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।